ਇੱਕ ਸਾਡੇ ਪੰਜਾਬ ਦੇ ਵਿੱਚ ਲੋਕ ਵਸਦੇ ਨੇ ਜਿਹੜੇ ਖੁਦ ਨੂੰ ਕਮਿਊਨਿਸਟ ਕਹਿੰਦੇ ਨੇ, ਕਾਮਰੇਡ ਕਹਿੰਦੇ ਨੇ। ਤੁਸੀਂ ਤਰਕਸ਼ੀਲ ਸੁਸਾਇਟੀ ਦੇ ਨਾਲ ਸੰਬੰਧ ਰੱਖਦੇ ਹੋ। ਕੀ ਇਹ ਦੋਨੋਂ ਸੇਮ ਨੇ, ਤਰਕਸ਼ੀਲ ਤੇ ਕਾਮਰੇਡ? ਕਿਉਂਕਿ ਮੈਂ ਅ, ਮੈਂ ਇੱਕ ਕਿਸਾਨ ਆਗੂ ਦੀ, ਜਿਹੜੇ ਕਾਮਰੇਡ ਨੇ, ਉਹਨਾਂ ਦੀ ਮੈਂ ਕੋਈ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਨੇ ਕਿ ਅਸੀਂ ਨੇ ਲੈਨਿਨ ਪੜ੍ਹਿਆ, ਅਸੀਂ ਨੇ ਕਾਰਲ ਮਾਰਕਸ ਦੀ ਥਿਊਰੀ ਪੜ੍ਹੀ। ਇਸ ਤਰ੍ਹਾਂ ਦੇ ਜਿਹੜੇ ਵੱਡੇ ਵਿਦਵਾਨ ਹਨਾ ਹੋਏ ਨੇ। ਤਰਕਸ਼ੀਲ ਸੁਸਾਇਟੀ ਕੀ ਪੜ੍ਹਦੀ ਆ? ਤਰਕਸ਼ੀਲ ਬਾਰੇ ਕੀ ਪੜ੍ਹਦੇ ਨੇ? ਕੀ ਕਾਰਲ ਮਾਰਕਸ ਪੜ੍ਹਦੇ ਹੋ ਜਾਂ ਲੈਨਿਨ ਪੜ੍ਹਦੇ ਹੋ?
ਹਾਂ, ਹੁਣ ਇਹ ਹੈ ਵੀ ਦੋ ਵਿਚਾਰਧਾਰਾ ਨੇ, ਇੱਕ ਵਿਚਾਰਵਾਦੀ, ਇੱਕ ਪਦਾਰਥਵਾਦੀ। ਵਿਚਾਰਵਾਦੀ ਕਹਿੰਦੇ ਨੇ ਪਹਿਲਾਂ ਵਿਚਾਰ ਪੈਦਾ ਹੁੰਦਾ, ਫਿਰ ਪਦਾਰਥ ਪੈਦਾ ਹੁੰਦਾ। ਪਦਾਰਥਵਾਦ ਦਾ ਮਤਲਬ ਪਹਿਲਾਂ ਪਦਾਰਥ, ਪਦਾਰਥ ਪਹਿਲਾਂ ਹੀ ਤੇ ਪਦਾਰਥ ਤੋਂ ਹੀ ਵਿਚਾਰ ਪੈਦਾ ਹੁੰਦੇ ਨੇ। ਤੇ ਇਹ ਕਮਿਊਨਿਸਟ ਵੀ, ਤਰਕਸ਼ੀਲ ਵੀ ਇਹ ਪਦਾਰਥਵਾਦੀ ਵਿਚਾਰਧਾਰਾ ਨੂੰ ਮੰਨਦੇ ਨੇ, ਇਹ ਇਹਨਾਂ 'ਚ ਸਾਂਝ ਹੈ। ਪਰ ਜਿਹੜੇ ਕਮਿਊਨਿਸਟ ਨੇ ਉਹ ਰਾਜਨੀਤਿਕ ਤਬਦੀਲੀ, ਕ੍ਰਾਂਤੀ ਕਰਦੇ ਨੇ। ਜਿਹੜਾ ਤਰਕਸ਼ੀਲ ਨੇ, ਅਸੀਂ ਸਮਾਜ ਦੇ ਜਿਹੜੇ ਲੋਕਾਂ ਦੀ ਵਿਚਾਰਧਾਰਾ ਬਦਲਦੇ ਹਾਂ। ਜਿਹੜੇ ਲੋਕਾਂ ਦੇ ਮਨਾਂ ਦੇ ਵਿੱਚ ਆ ਵੀ ਕਿਸਮਤ ਹੈ, ਜੋ ਕਿਸਮਤ 'ਚ ਲਿਖਿਆ, ਕਿਸਮਤਵਾਦੀ ਫਿਲਾਸਫਾ ਜਿਹੜਾ ਵੀ ਉਹੀ ਹੋਣਾ ਹੈ। ਜੇ ਇੱਥੇ ਗਰੀਬੀ ਹੈ, ਜੇ ਬਹੱਤਰ ਕਰੋੜ ਲੋਕ ਗਰੀਬ ਨੇ ਜਿਨ੍ਹਾਂ ਨੂੰ ਰਾਸ਼ਨ ਦਿੱਤਾ ਜਾਂਦਾ, ਉਹਨਾਂ ਦੀ ਕਿਸਮਤ 'ਚ ਗਰੀਬੀ ਹੈ। ਅਸੀਂ ਕਹਿੰਦੇ ਨੇ ਸ- ਉਹਨਾਂ ਦੀ ਕਿਸਮਤ 'ਚ ਖਰਾਬੀ ਨਹੀਂ ਹੈ, ਇਹ ਸਿਸਟਮ 'ਚ ਖਰਾਬੀ ਹੈ। ਸਿਸਟਮ ਬਦਲ ਕੇ ਉਹਨਾਂ ਦੀ ਗਰੀਬੀ ਦੂਰ ਕਰ ਸ- ਕਰੀ ਜਾ ਸਕਦੀ ਹੈ।